ਬਹੁਤੇ ਲਿਖਦੇ ਇਸ਼ਕ ਮੁਸ਼ਕ ਤੇ, ਘੱਟ ਕਰਦੇ ਮਜ਼ਦੂਰ ਦੀ ਗੱਲ। ਬਹੁਤੇ ਲਿਖਦੇ ਇਸ਼ਕ ਮੁਸ਼ਕ ਤੇ, ਘੱਟ ਕਰਦੇ ਮਜ਼ਦੂਰ ਦੀ ਗੱਲ। ਕਿੱਥੋਂ ਕ੍ਰਾਂਤੀ ਲਿਆਉਣਗੇ ਲੇਖਕ, ਕਰਦੇ ਜੋ ਦਸਤੂਰ ਦੀ ਗੱਲ। ਕਿੱਥੋਂ ਕ੍ਰਾਂਤੀ ਲਿਆਉਣਗੇ ਲੇਖਕ, ਕਰਦੇ ਜੋ ਦਸਤੂਰ ਦੀ ਗੱਲ। ਜਾਤਾਂ ਪਾਤਾਂ ਧਰਮ ਦੇ ਨਾਂ ਤੇ ਵੰਡਤਾ ਸਾਨੂੰ ਲੀਡਰਾਂ ਨੇ। ਜਾਤਾਂ ਪਾਤਾਂ ਧਰਮ ਦੇ ਨਾਂ ਤੇ ਵੰਡਤਾ ਸਾਨੂੰ ਲੀਡਰਾਂ ਨੇ। ਹਿੰਦੂ ਮੁਸਲਮ ਸਿੱਖ ਈਸਾਈ ਇਨਸਾਨ ਪਰ ਦੂਰ ਦੀ ਗੱਲ। ਹਿੰਦੂ ਮੁਸਲਮ ਸਿੱਖ ਈਸਾਈ ਇਨਸਾਨ ਪਰ ਦੂਰ ਦੀ ਗੱਲ। ਭਗਤ ਸਰਾਭੇ ਕਿੱਥੋਂ ਬੰਨੇ, ਪੜ੍ਹਦਾ ਨਹੀਂ ਕੋਈ ਗਦਰ ਦੇ ਬਾਰੇ। ਭਗਤ ਸਰਾਭੇ ਕਿੱਥੋਂ ਬੰਨੇ, ਪੜ੍ਹਦਾ ਨਹੀਂ ਕੋਈ ਗਦਰ ਦੇ ਬਾਰੇ। ਪਿਆਰ ਮੁਹੱਬਤ ਬਹੁਤੇ ਪੜ੍ਹਦੇ, ਪੜ੍ਹਦੇ ਨੇ ਬਸ ਹੂਰ ਦੀ ਗੱਲ। ਪਿਆਰ ਮੁਹੱਬਤ ਬਹੁਤੇ ਪੜ੍ਹਦੇ, ਪੜ੍ਹਦੇ ਨੇ ਬਸ ਹੂਰ ਦੀ ਗੱਲ। ਜਦੋਂ ਜਦੋਂ ਵੀ ਆਈ ਕ੍ਰਾਂਤੀ, ਜ਼ਾਲਮ ਕਾਹਤੋਂ ਭੁੱਲ ਜਾਂਦਾ ਏ। ਜਦੋਂ ਜਦੋਂ ਵੀ ਆਈ ਕ੍ਰਾਂਤੀ, ਜ਼ਾਲਮ ਕਾਹਤੋਂ ਭੁੱਲ ਜਾਂਦਾ ਏ। ਕਿਰਤੀ ਕਾਮਿਆਂ ਰਲ ਕੇ ਕੀਤੀ ਜਦ ਜ਼ਾਲਮ ਦੀ ਘੂਰ ਦੀ ਗੱਲ। ਕਿਰਤੀ ਕਾਮਿਆਂ ਰਲ ਕੇ ਕੀਤੀ ਜਦ ਜ਼ਾਲਮ ਦੀ ਘੂਰ ਦੀ ਗੱਲ। ਜਿੱਥੋਂ ਸਭ ਕੁਝ ਸ਼ੁਰੂ ਹੁੰਦਾ ਏ, ਅੰਨਦਾਤਾ ਸਭ ਕਹਿੰਦੀ ਦੁਨੀਆ। ਜਿੱਥੋਂ ਸਭ ਕੁਝ ਸ਼ੁਰੂ ਹੁੰਦਾ ਏ, ਅੰਨਦਾਤਾ ਸਭ ਕਹਿੰਦੀ ਦੁਨੀਆ। ਕਿਉਂ ਸਾਡੇ ਸੰਵਿਧਾਨ ਦੇ ਵਿੱਚ ਪੱਖ ਉਹਦਾ ਨਾ ਪੂਰਦੀ ਗੱਲ। ਕਿਉਂ ਸਾਡੇ ਸੰਵਿਧਾਨ ਦੇ ਵਿੱਚ ਪੱਖ ਉਹਦਾ ਨਾ ਪੂਰਦੀ ਗੱਲ। ਹਰ ਬੰਦੇ ਵਿੱਚ ਰੱਬ ਹੈ ਵਸਦਾ, ਹਰ ਬੰਦਾ ਏ ਰੱਬ ਸਮਾਨ। ਹਰ ਬੰਦੇ ਵਿੱਚ ਰੱਬ ਹੈ ਵਸਦਾ, ਹਰ ਬੰਦਾ ਏ ਰੱਬ ਸਮਾਨ। ਮੈਨੂੰ ਤਾਂ ਬੜੀ ਸਹੀ ਸੀ ਲੱਗੀ, ਕਹੀ ਸੀ ਜੋ ਮਨਸੂਰ ਦੀ ਗੱਲ। ਮੈਨੂੰ ਤਾਂ ਬੜੀ ਸਹੀ ਸੀ ਲੱਗੀ, ਕਹੀ ਸੀ ਜੋ ਮਨਸੂਰ ਦੀ ਗੱਲ। ਲਾਸਟ ਆ ਜੀ। ਸੰਧੂ ਕਦੇ ਵੀ ਭੁੱਲ ਨਹੀਂ ਸਕਦਾ ਸੰਤਾਲੀ ਨਾ ਚੁਰਾਸੀ ਨੂੰ। ਸੰਧੂ ਕਦੇ ਵੀ ਭੁੱਲ ਨਹੀਂ ਸਕਦਾ ਸੰਤਾਲੀ ਨਾ ਚੁਰਾਸੀ ਨੂੰ। ਕਿੱਦਾਂ ਕੋਈ ਭੁੱਲ ਸਕਦਾ ਏ ਜ਼ਖਮ ਜੋ ਬਣੇ ਨਸੂਰ ਦੀ ਗੱਲ। ਕਿੱਦਾਂ ਕੋਈ ਭੁੱਲ ਸਕਦਾ ਏ ਜ਼ਖਮ ਜੋ ਬਣੇ ਨਸੂਰ ਦੀ। ਧੰਨਵਾਦ ਜੀ।